ਜੋ ਇਸ ਸਮੇਂ ਹਾਲਾਤ ਬਣ ਰਹੇ ਹੈ ਔਰ ਜੋ ਪੂਰੇ ਦੇਸ਼ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਬਹੁਤ ਵਹਿਸ਼ੀ ਤਰੀਕੇ ਨਾਲ ਜ਼ਬਰ ਚੱਲ ਰਿਹਾ, ਉਹਦੇ ਉੱਪਰ ਵਿਚਾਰ ਚਰਚਾ ਕਰਨ ਲਈ ਹੈ, ਕਿਉਂਕਿ ਦੇਸ਼ ਦੇ ਰਿਮੋਟ ਹਿੱਸਿਆਂ ਦੇ ਵਿੱਚ, ਦੂਰ ਦਰਾਜ ਹਿੱਸਿਆਂ ਵਿੱਚ ਜਿਹੜੇ ਆਦੀਵਾਸੀ ਇਲਾਕੇ ਨੇ ਬਸਤਰ ਦੇ, ਝਾਰਖੰਡ ਦੇ, ਉਹਨਾਂ ਜੰਗਲੀ ਖੇਤਰਾਂ ਦੇ ਵਿੱਚ ਉੱਥੋਂ ਦੇ ਜਿਹੜੇ ਆਦੀਵਾਸੀ ਲੋਕ ਨੇ ਉਹਨਾਂ ਨੂੰ ਉਜਾੜਨ ਵਾਸਤੇ ਤੇ ਉੱਥੇ ਜਿਹੜੇ ਮਾਓਵਾਦੀ ਇਨਕਲਾਬੀ ਕੰਮ ਕਰਦੇ ਨੇ, ਜਿਨ੍ਹਾਂ ਦਾ ਆਪਣਾ ਇੱਕ ਰਾਜਨੀਤਿਕ ਪ੍ਰੋਗਰਾਮ ਹੈ ਬਟ ਉਹ ਉਸ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਖਤਮ ਕਰਨ ਦੇ ਨਾਂ ਦੇ ਉੱਤੇ ਪੂਰੀ ਜਿਹੜੀ ਆਦੀਵਾਸੀ ਵਸੋਂ ਹੈ ਉਹਨੂੰ ਖਤਮ ਕੀਤਾ ਜਾ ਰਿਹਾ। ਤੇ ਜਿਹੜਾ ਇਹਦਾ ਵੱਡਾ ਉਦੇਸ਼ ਹੈ ਉਹ ਅਸਲ ਦੇ ਵਿੱਚ ਉੱਥੋਂ ਦੀ ਜੰਗਲੀ ਵਸੋਂ ਨੂੰ ਉਜਾੜ ਕੇ, ਉੱਥੋਂ ਦੇ ਜਿਹੜੇ ਆਦੀਵਾਸੀ ਲੋਕ ਨੇ ਉਹਨਾਂ ਨੂੰ ਉਜਾੜ ਕੇ, ਉਹਨਾਂ ਦੇ ਸਾਰੇ ਜਿਹੜੇ ਘਰ-ਬਾਰ ਹੈ ਉਹ ਤਬਾਹ ਕਰਕੇ ਉਸ ਜ਼ਮੀਨ ਨੂੰ ਖਣਨ ਵਾਸਤੇ, ਮਾਈਨਿੰਗ ਵਾਸਤੇ ਜਿਹੜਾ ਐਕਵਾਇਰ ਕਰਨਾ ਹੈ। ਤੇ ਉਹਦੇ ਵਾਸਤੇ ਇਹਦੇ ਪਿੱਛੇ ਜਿਹੜੀਆਂ ਵੱਡੀਆਂ ਕੰਪਨੀਆਂ ਕੰਮ ਕਰ ਰਹੀਆਂ ਨੇ, ਵੱਡੇ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਹਿੱਤਾਂ ਵਾਸਤੇ ਸਰਕਾਰ ਲੱਗੀ ਹੋਈ ਹੈ। ਤੇ ਲਗਾਤਾਰ ਉੱਥੇ ਜਿਹੜੀ ਬਹੁਤ ਵੱਡੇ ਪੈਮਾਨੇ ਦੇ ਉੱਤੇ ਸਿਕਿਉਰਿਟੀ ਫੋਰਸ ਹੀ ਲਗਾ ਕੇ ਔਰ ਪੁਲਿਸ ਕੈਂਪ ਹੈ ਜਿਹੜੇ ਬਿਠਾ ਕੇ ਆਦੀਵਾਸੀ ਲੋਕਾਂ ਦੇ ਉੱਤੇ ਬਹੁਤ ਬੇਤਹਾਸ਼ਾ ਜ਼ਬਰ ਕੀਤਾ ਜਾ ਰਿਹਾ ਔਰ ਕਤਲੇਆਮ ਕੀਤਾ ਜਾ ਰਿਹਾ।
ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਜੰਗਲ ਵਗੈਰਾ ਦੇ ਵਿੱਚ ਜਾਨਵਰ ਵੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਉਹ ਬੇਘਰ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਬੇਜ਼ੁਬਾਨਾਂ ਲਈ ਕੀ ਦਰਦ ਹੈ?
ਨਹੀਂ, ਉਹ ਇੱਕ ਪਹਿਲੂ ਹੈ ਕਿ ਉਹਦੇ ਨਾਲ ਜਿਹੜਾ ਵਾਤਾਵਰਣ ਦੀ ਬਹੁਤ ਵੱਡੇ ਪੈਮਾਨੇ ਦੇ ਉੱਤੇ ਤਬਾਹੀ ਹੋਏਗੀ, ਕਿਉਂਕਿ ਜਿੰਨੇ ਵੀ ਕਾਰਪੋਰੇਟ ਪ੍ਰੋਜੈਕਟ ਲੱਗਦੇ ਨੇ ਉਹ ਐਨਵਾਇਰਮੈਂਟਲ ਜਿਹੜੇ ਪੱਖ ਨੇ ਉਹਨੂੰ ਬਿਲਕੁਲ ਇਗਨੋਰ ਕਰਕੇ ਕਲੀਅਰੈਂਸ ਦਿੱਤੀ ਜਾਂਦੀ ਹੈ ਤੇ ਉਹਦੇ ਪਿੱਛੇ ਸਰਕਾਰ ਦਾ ਇਸ ਤਰੀਕੇ ਨਾਲ ਕੋਈ ਸਰੋਕਾਰ ਨਹੀਂ ਹੈ। ਈਵਨ 5 ਸਾਲਾਂ ਦੇ ਵਿੱਚ ਜਿਹੜਾ ਬਹੁਤ ਵੱਡੇ ਪੈਮਾਨੇ ਦੇ ਉੱਤੇ ਡੀਫੋਰੈਸਟੇਸ਼ਨ ਹੈ ਜਿਹੜੀ ਉਹ ਕੀਤੀ ਗਈ ਹੈ ਸਾਡੇ ਦੇਸ਼ ਦੇ ਅੰਦਰ। ਔਰ ਇਹਦੇ ਵਿੱਚ ਇਹ ਹੁਣੇ ਹੀ ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਛੱਤੀਸਗੜ੍ਹ ਦੇ ਨਾਲ ਲੱਗਦਾ ਜਿਹੜਾ ਬਿਲਕੁਲ ਮਹਾਰਾਸ਼ਟਰ ਦਾ ਗੜ੍ਹਚਿਰੌਲੀ ਖੇਤਰ ਹੈ, ਇੱਕ ਜ਼ਿਲ੍ਹਾ ਹੈ, ਗੜ੍ਹਚਿਰੌਲੀ ਜ਼ਿਲ੍ਹੇ ਦੇ ਵਿੱਚ 1,13,000 ਹੈ ਜਿਹੜੇ ਰੁੱਖ ਕੱਟਣ ਦੀ ਜਿਹੜੀ ਉਹ ਕਲੀਅਰੈਂਸ ਦਿੱਤੀ ਗਈ ਹੈ। ਇਹਦੇ ਤੋਂ ਅਸੀਂ ਵੈਸੇ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਐਨਵਾਇਰਮੈਂਟ ਦਾ ਪਹਿਲੂ ਆਪਣੇ ਆਪ ਵਿੱਚ ਹੈ ਹੀ ਹੈ, ਪਰ ਇਹਦੇ ਨਾਲ ਸਭ ਤੋਂ ਵੱਡਾ ਸਰੋਕਾਰ ਹੈ ਕਿ ਜਿਹੜੀ ਉੱਥੇ ਮਨੁੱਖੀ ਵਸੋਂ ਹੈ ਉਹਨੂੰ ਡਿਸਪਲੇਸ ਕੀਤਾ ਜਾ ਰਿਹਾ ਵਿਕਾਸ ਦੇ ਨਾਂ ਦੇ ਉੱਤੇ। ਅਸਲ 'ਚ ਇਹ ਵਿਕਾਸ ਨਹੀਂ ਹੈ, ਇਹ ਅਸਲ ਦੇ ਵਿੱਚ ਇੱਕ ਵਿਨਾਸ਼ਕਾਰੀ ਕਾਰਪੋਰੇਟ ਮਾਡਲ ਹੈ, ਜਿਹਦਾ ਨਾ ਵਾਤਾਵਰਣ ਦੇ ਨਾਲ ਕੋਈ ਸੰਬੰਧ ਹੈ, ਨਾ ਲੋਕਾਂ ਦੇ ਵਿਕਾਸ ਦੇ ਨਾਲ ਕੋਈ ਸੰਬੰਧ ਹੈ, ਨਾ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਨਾਲ ਕੋਈ ਸੰਬੰਧ ਹੈ। ਇਹ ਅਸਲ ਦੇ ਵਿੱਚ ਕੁਛ ਕਾਰਪੋਰੇਟ ਘਰਾਣਿਆਂ ਨੂੰ ਉਹਨਾਂ ਦੇ ਜਿਹੜੇ ਪ੍ਰੋਫਿਟ ਹੈ ਉਹ ਦੇਣ ਵਾਸਤੇ ਅਸਲ ਦੇ ਵਿੱਚ ਇਹ ਸਾਰਾ ਮਾਡਲ ਹੈ ਜਿਹੜਾ ਉਹ ਥੋਪਿਆ ਜਾ ਰਿਹਾ ਤੇ ਸਿਕਿਉਰਿਟੀ ਫੋਰਸਿਸ ਦੇ ਸਹਾਰੇ ਥੋਪਿਆ ਜਾ ਰਿਹਾ ਔਰ ਲਾਅ ਐਂਡ ਆਰਡਰ the problem ਬਣਾ ਕੇ ਪੇਸ਼ ਕੀਤਾ ਜਾ ਰਿਹਾ ਇਹਨੂੰ।
ਮਾਡਰਨਾਈਜੇਸ਼ਨ ਜਿਹੜੀ ਹੁੰਦੀ ਹੈ ਨਾ, ਉਹਦੇ 'ਚ ਸਭ ਦਾ ਵਿਕਾਸ ਹੁੰਦਾ ਹੈ, ਠੀਕ ਹੈ, ਨਾ ਸਿਰਫ ਪੂੰਜੀਪਤੀਆਂ ਦਾ। ਇਹ ਜਿਹੜਾ ਮਾਡਲ ਹੈ, ਜਿਹਨੂੰ ਅਸੀਂ ਮਾਡਰਨ ਕਹਿੰਦੇ ਆ, ਐਕਚੁਅਲੀ ਇਹ ਮਾਡਰਨ ਵਿਕਾਸ ਨਹੀਂ, ਇਹ ਤਾਂ ਆਮ ਲੋਕਾਂ ਦੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਇਨਇਕੁਐਲਿਟੀਜ਼ ਕਿਸ ਤਰ੍ਹਾਂ ਵਧੀ ਜਾ ਰਹੀਆਂ, ਠੀਕ ਹੈ, ਭੁੱਖਮਰੀ ਕਿਸ ਤਰ੍ਹਾਂ ਵਧੀ ਜਾ ਰਹੀ ਹੈ। ਹੁਣ ਕਿੰਨੀ ਸ਼ਰਮ ਦੀ ਗੱਲ ਹੈ ਵੀ 2021 ਤੋਂ 2011 ਤੋਂ ਬਾਅਦ ਸੈਂਸਸ ਨਹੀਂ ਹੋਏ। ਜੇ ਸੈਂਸਸ ਨਹੀਂ ਹੁੰਦਾ ਹੈ, ਹਿੰਦੁਸਤਾਨ ਦਾ ਸੈਂਸਸ ਨਹੀਂ ਹੋਇਆ, ਤੇ ਇਹ ਕੀ ਪਤਾ ਲੱਗੂਗਾ ਭੁੱਖੇ ਲੋਕ ਕਿੰਨੇ ਹੈ, ਕਿਸ ਤਰ੍ਹਾਂ ਮਤਲਬ ਅਨਪੜ੍ਹਤਾ ਕਿਸ ਤਰ੍ਹਾਂ ਫੈਲੀ ਜਾ ਰਹੀ ਹੈ। ਸੋ ਸਮਾਜ ਦੇ ਵਿੱਚ ਜਿਹੜੀ ਹੈ ਅਸਮਾਨਤਾ, ਇਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਭੁੱਖਮਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇਸ ਕਰਕੇ ਇਹ ਮਾਡਲ ਜਿਹੜਾ ਹੈ ਮਾਡਲ ਨਹੀਂ ਹੈ, ਇਹ ਤਾਂ ਵਿਨਾਸ਼ਕਾਰੀ ਮਾਡਲ ਹੈ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਸੇ ਕਰਕੇ ਇਕੱਠੇ ਹੋਏ ਹੈਗੇ ਹਾਂ ਕਿਉਂਕਿ ਜਿਹੜੇ ਆਦੀਵਾਸੀ ਬੈਲਟਾਂ ਦੇ ਵਿੱਚ ਜੋ ਕੁਝ ਹੋ ਰਿਹਾ ਹੈਗਾ, ਉਹਦਾ ਮਤਲਬ ਮੀਡੀਆ ਮਤਲਬ ਜਿਹੜਾ ਹੈਗਾ ਕੋਈ ਉਹਦਾ ਮੀਡੀਆ ਦੇ ਵਿੱਚ ਕੋਈ ਪ੍ਰਚਾਰ ਨਹੀਂ ਹੋ ਰਿਹਾ, ਕੋਈ ਦੱਸਿਆ ਨਹੀਂ ਜਾ ਰਿਹਾ ਹੈਗਾ। ਅਸੀਂ ਮਤਲਬ ਜਿਹੜੀ ਹੈਗੀ ਹੈ ਪਬਲਿਕ ਜਿਹੜੀ ਅਵੇਅਰਨੈਸ ਹੈਗੀ ਆ, ਉਹਨੂੰ ਉਹਦੇ ਵਾਸਤੇ ਮਤਲਬ ਪ੍ਰੋਗਰਾਮ ਰੱਖਿਆ ਹੈਗਾ। ਅਸੀਂ ਇਹ ਮਤਲਬ ਐਕਸਪੋਜ਼ ਕਰਨਾ ਹੈਗਾ ਵੀ ਕਿਵੇਂ ਮਤਲਬ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਆਦੀਵਾਸੀ ਬੈਲਟਾਂ ਹੈਗੀਆਂ, ਉਹਦੇ 'ਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੀ ਉਹਨਾਂ ਲੋਕਾਂ ਨੂੰ ਉਜਾੜਿਆ ਜਾ ਰਿਹਾ ਹੈਗਾ, ਅਤੇ ਇਹ ਇਸੇ ਕਰਕੇ ਅਸੀਂ ਇਹ ਪ੍ਰੋਗਰਾਮ 'ਚ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਜਮਹੂਰੀ ਅਧਿਕਾਰ ਸਭਾ ਵੱਲੋਂ ਪ੍ਰੋਗਰਾਮ ਰੱਖਿਆ ਗਿਆ। ਜਮਹੂਰੀ ਅਧਿਕਾਰ ਸਭਾ ਜਦ ਤੋਂ ਵੀ ਹੋਂਦ 'ਚ ਆਈ ਹੈ, ਇਹ ਲੋਕਾਂ ਨੂੰ ਚੇਤਨ ਕਰਨ ਦਾ, ਜਿਹੜੇ ਵੀ ਲੋਕ ਵਿਰੋਧੀ ਪ੍ਰੋਗਰਾਮ ਸਰਕਾਰ ਚਲਾਵੇ ਜਾਂ ਹੋਰ ਕੋਈ ਅਨਸਰ ਚਲਾਉਂਦਾ ਹੈ, ਉਹਨੂੰ ਲੋਕਾਂ ਨੂੰ ਚੇਤਨ ਕਰਨ ਦਾ, ਉਹਨਾਂ ਦੇ ਤਾਂ ਕਿ ਉਹ ਆਪਣੇ ਹੋਂਦ ਨੂੰ ਆਪਣੀ ਨੂੰ ਬਚਾ ਸਕਣ, ਜਿਹੜੀ ਕਿ ਅੱਜ ਕੱਲ੍ਹ ਖਾਸ ਕਰਕੇ ਲੋਕਾਂ ਦੇ ਉਹਨਾਂ ਖਿੱਤਿਆਂ ਦੇ ਵਿੱਚ ਜਿਹੜੇ ਖਿੱਤੇ ਬਹੁਤ ਥੱਲੇ ਗਰੀਬ ਖਿੱਤੇ ਨੇ, ਉਹਨਾਂ 'ਤੇ ਹੋਰ ਜ਼ੁਲਮ ਢਾਉਣ ਦੇ ਪ੍ਰੋਗਰਾਮ ਬਣਾ ਰਹੇ ਨੇ। ਪੰਜਾਬ ਵਿੱਚ ਕਿਸਾਨਾਂ ਦਾ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕੋਈ ਪੂਰਾ ਮੁਆਵਜ਼ਾ ਜਾਂ ਉਹਨਾਂ ਦੇ ਸੰਘਰਸ਼ ਦੀ ਕੋਈ ਆਪਣੇ ਸੋਚਿਆ ਨਹੀਂ ਜਾ ਰਿਹਾ ਵੀ ਅਸੀਂ ਉਹਨੂੰ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਜਿੱਥੇ ਜੀਅ ਕਰਦਾ ਉਵੇਂ ਜਿਵੇਂ ਕਰੀ ਜਾ ਰਹੇ ਨੇ। ਜਿਹੜਾ ਬਾਹਰ ਵੀ ਇਹ ਨਹੀਂ ਕਿ ਛੱਤੀਸਗੜ੍ਹ, ਸਾਰੇ ਮੁਲਕ ਦੇ ਵਿੱਚ ਹੀ ਜਿੱਥੇ ਕਿਤੇ ਲੋੜ ਬਣਦਾ ਹੈ, ਇਹ ਆਪਣਾ ਜਿਹੜਾ ਜ਼ਬਰ ਹੈ ਉਹ ਜ਼ਬਰ ਨਾਲ ਲੋਕਾਂ ਨੂੰ ਚੁੱਪ ਕਰਾਉਣਾ ਚਾਹੁੰਦੇ ਨੇ, ਜਿਹੜੀ ਕਿ ਅਸੀਂ ਨਿੰਦਿਆ ਕਰਦੇ ਹਾਂ। ਅਤੇ ਜਮਹੂਰੀ ਅਧਿਕਾਰ ਸਭਾ ਲੋਕਾਂ ਨੂੰ ਚੇਤਨ ਕਰਦੀ ਹੈ ਕਿ ਇਹ ਇਸ ਪ੍ਰੋਗਰਾਮ ਜਿਹੜਾ ਕਿ ਇੱਕ ਫਾਸ਼ੀਜ਼ਮ ਦਾ ਪ੍ਰੋਗਰਾਮ ਹੈ, ਇਹਦੇ ਖਿਲਾਫ ਸਾਨੂੰ ਡਟ ਕੇ ਬੋਲਣਾ ਚਾਹੀਦਾ ਤਾਂ ਕਿ ਨਹੀਂ ਆਉਂਦੇ ਦਿਨਾਂ 'ਚ ਹੋਰ ਵੀ ਭਿਆਨਕ ਰੂਪ ਇਹ ਧਾਰੇਗਾ। ਇਸ ਲਈ ਇਹਦੇ ਵਿਰੁੱਧ ਖੜ੍ਹੇ ਹੋਣਾ ਸਾਡੀ ਸਮੇਂ ਦੀ ਲੋੜ ਹੈ।
ਇਹ ਪ੍ਰੋਗਰਾਮ ਜਦੋਂ ਹੁੰਦਾ ਹੈ ਇੱਦਾਂ ਦਾ, ਜਿਸ ਤਰ੍ਹਾਂ ਨਾਲ ਲੋਕਾਂ ਦੇ ਉੱਤੇ ਜ਼ਬਰ ਢਾਇਆ ਜਾ ਰਿਹਾ ਹੈ, ਕਹਿ ਲਓ ਉਹਨਾਂ ਦਾ ਜਮਹੂਰੀ ਅਧਿਕਾਰ ਖੋਹ ਕੇ ਉਹਨਾਂ ਨੂੰ ਅਧਿਕਾਰ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਦਬਾਇਆ ਜਾ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ। ਜਦੋਂ ਉਹ ਥੋੜ੍ਹਾ ਜਿਹਾ ਉਹ ਬੋਲਦੇ ਵੀ ਹੈ ਤਾਂ ਉਹਨਾਂ ਉੱਤੇ ਲਾਠੀਚਾਰਜ ਕੀਤਾ ਜਾਂਦਾ, ਉਹਨਾਂ ਨੂੰ ਦਬਾਇਆ ਜਾਂਦਾ ਆ। ਅਤੇ ਇਹ ਪ੍ਰੋਗਰਾਮ ਹੋਣ ਨਾਲ ਅਸੀਂ ਇਹਦੇ ਨਾਲ ਕਹਿ ਲਓ ਉਤਸ਼ਾਹਿਤ ਵੀ ਹੁੰਦੇ ਹਾਂ ਵੀ ਇੱਦਾਂ ਦੇ ਲੋਕ ਹੈਗੇ ਨੇ, ਪ੍ਰੋਗਰਾਮ ਇੱਦਾਂ ਦੇ ਹੁੰਦੇ ਨੇ ਵੀ ਉਹ ਜਮਹੂਰੀ ਹੱਕ ਲਈ ਬੋਲ ਰਹੇ ਨੇ।
ਅਸਲ ਦੇ ਵਿੱਚ ਇਹ ਜਿਹੜੀ ਦੇਸ਼ ਦੀ ਸਰਕਾਰ ਹੈ, ਇਹ ਕਾਰਪੋਰੇਟ ਤੇ ਪੂੰਜੀਪਤੀਆਂ ਦੀ ਸਰਕਾਰ ਹੈ, ਉਹਨਾਂ ਦੀ ਨੁਮਾਇੰਦਗੀ ਕਰਦੀ ਹੈ। ਤੇ ਜਿਹੜਾ ਵੀ ਵਿਅਕਤੀ ਜਦੋਂ ਉਹਨਾਂ ਦੇ ਮੁਨਾਫੇ ਘਟਦੇ ਨੇ, ਉਹ ਜਿਹੜਾ ਵਿਕਾਸ ਦੇ ਨਾਂ ਤੇ ਲੋਕਾਂ ਨੂੰ ਉਜਾੜਦੇ ਨੇ ਜਾਂ ਹੋਰ ਸਾਰਾ ਕੁਝ ਹੁੰਦਾ ਹੈ, ਉਹਦੇ ਖਿਲਾਫ ਬੋਲਦੇ ਨੇ, ਤਾਂ ਉਹਨਾਂ ਨੂੰ ਇਹ ਮਾਓਵਾਦੀ ਵੀ ਕਹਿੰਦੇ ਨੇ, ਉਹਨਾਂ ਨੂੰ ਨਕਸਲੀ ਵੀ ਕਹਿੰਦੇ ਨੇ, ਤੇ ਜਿਹੜੇ ਸਾਡੇ ਵਰਗੇ ਲੋਕ ਚੇਤਨ ਕਰਦੇ ਨੇ, ਸਾਨੂੰ ਇਹ ਸ਼ਹਿਰੀ ਨਕਸਲੀ ਵੀ ਕਹਿੰਦੇ ਨੇ। ਤੇ ਇਸ ਕਰਕੇ ਮੁਲਕ ਦੇ ਗ੍ਰਹਿ ਮੰਤਰੀ ਨੇ ਸ਼ਰੇਆਮ ਇਸ ਦੇਸ਼ ਦੇ ਵਿੱਚ ਇਹ ਐਲਾਨ ਕਰਤਾ ਵੀ ਅਸੀਂ ਮਾਰਚ 26 ਤੱਕ ਜਿਹੜਾ ਨਕਸਲਵਾਦ ਦਾ ਜਿਹੜਾ ਉਹ ਖਾਤਮਾ ਕਰ ਦੇਣਾ ਮੁਲਕ ਦੇ ਵਿੱਚੋਂ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਚੇਤਨ ਕਰਨਾ ਚਾਹੁੰਦੇ ਹਾਂ ਵੀ ਮਾਓਵਾਦੀਆਂ ਖਿਲਾਫ ਲੜੀ ਜਾ ਰਹੀ ਲੜਾਈ ਅਸਲ 'ਚ ਕਾਰਪੋਰੇਟ ਲੁੱਟ ਨੂੰ ਅੱਗੇ ਵਧਾਉਣ ਦੀ ਲੜਾਈ ਹੈ। ਉਹ ਲੜਾਈ ਜਦੋਂ ਇਹ ਨਕਸਲਵਾਦ ਦੀ ਗੱਲ ਕਰਦੇ ਨੇ ਤਾਂ ਹਰ ਥਾਂ ਤੇ ਜਿੱਥੇ ਵੀ ਦੇਸ਼ 'ਚ ਕਾਰਪੋਰੇਟ ਪੱਖੀ ਵਿਕਾਸ ਹੁੰਦਾ ਹੈ ਤੇ ਲੋਕ ਭਾਵੇਂ ਲੁਧਿਆਣੇ 'ਚ ਅਰਬਨ ਸਟੇਟ ਬਣਾਉਣ ਵਾਸਤੇ ਉਹਨਾਂ ਜ਼ਮੀਨਾਂ ਅਕਵਾਇਰ ਕਰਨ ਵਾਸਤੇ ਲੜਦੇ ਨੇ, ਭਾਵੇਂ ਪੰਜਾਬ 'ਚ ਭਾਰਤਮਾਲਾ ਦੇ ਨਾਂ ਤੇ ਜਿਹੜੀਆਂ ਲੋਕਾਂ ਦੀ ਜ਼ਮੀਨ ਨੂੰ ਜਬਰੀ ਹਥਿਆਇਆ ਜਾ ਰਿਹਾ ਹੈ ਉਹਦੇ ਖਿਲਾਫ ਲੜਦੇ ਨੇ, ਭਾਵੇਂ ਹੋਰ ਅਜਿਹੇ ਪ੍ਰੋਜੈਕਟ ਦੇ ਖਿਲਾਫ ਲੜਦੇ ਨੇ, ਭਾਵੇਂ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਕੇ ਜਾਂ ਪਾਣੀ ਨੂੰ ਪ੍ਰਦੂਸ਼ਿਤ ਕਰਕੇ ਜਿਹੜਾ ਹੈਗਾ ਇੱਥੋਂ ਦਾ ਜਿਹੜਾ ਇਹ ਵਿਕਾਸ ਹੈ ਉਹਦੇ ਖਿਲਾਫ ਲੜਦੇ ਨੇ, ਤਾਂ ਉਹਨਾਂ ਸਾਰਿਆਂ ਨੂੰ ਅਸਲ 'ਚ ਇਹ ਪ੍ਰਬੰਧ ਉਹਨਾਂ ਦੀ ਜ਼ਬਾਨਬੰਦੀ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਜਿਹੜਾ ਹੈਗਾ ਜਬਰ ਨਾਲ ਚੁੱਪ ਕਰਾਉਣਾ ਚਾਹੁੰਦਾ ਹੈ। ਤੇ ਉਹਦੇ ਖਿਲਾਫ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜੰਗਲ ਦੀ ਲੜਾਈ ਨਹੀਂ ਹੈਗੀ, ਇਹ ਅਸਲ 'ਚ ਇੱਥੋਂ ਦੇ ਜਿਹੜਾ ਲੁੱਟ ਆਧਾਰਿਤ ਰਾਜ ਪ੍ਰਬੰਧ ਹੈ ਉਹਦੇ ਖਿਲਾਫ ਲੜ ਰਹੇ ਲੋਕਾਂ ਤੇ ਉਹ ਪ੍ਰਬੰਧ ਦੀ ਲੜਾਈ ਹੈ। ਇਹਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਅੱਗੇ ਆ ਕੇ ਲੜਨਾ ਚਾਹੀਦਾ।